ਇੱਕ ਕੱਲ ਮੇਰੇ ਕੋਲੇ ਸਮਸੂਨ ਸੁਪੁੱਤਰ ਨਸੀਮ ਹੈ ਵਾਸੀ ਗੁਰੂਕੇ ਨਗਰੀ ਦਾ ਉਹਨੇ ਇੱਕ ਬਿਆਨ ਦਰਜ ਕਰਾਇਆ ਸੀ ਵੀ ਮੇਰੀ ਲੜਕੀ ਸੀ ਜਿਹਦੀ ਉਮਰ 4 ਦਿਨ ਸੀ ਤੇ ਜਿਹਦੀ 31 12 2024 ਨੂੰ ਮੌਤ ਹੋ ਗਈ ਸੀ ਤੇ ਉਹਦੀ ਡੈੱਡ ਬੋਡੀ ਦਫਨਾਉਣ ਵਾਸਤੇ ਉਹੋ ਡੈੱਡ ਬੋਡੀ ਲੈ ਕੇ ਕਬਰਸਤਾਨ ਬਾਬਾ ਦਰਗਾਹ ਬਾਬਾ ਹਾਜ਼ਿਰਤਨ ਗਿਆ ਉੱਥੇ ਉਹ ਡੈੱਡ ਬੋਡੀ ਰੱਖ ਕੇ ਜਦੋਂ ਉਹਨਾਂ ਨੇ ਪਤਾ ਕੀਤਾ ਤਾਂ ਉੱਥੇ ਇੱਕ ਹੈਗੇ ਮੁਹੰਮਦ ਅਸ਼ਰਫ ਖਾਨ ਜਿਹੜੇ ਕਹਿੰਦੇ ਵੀ ਮੈਂ ਦਰਗਾਹ ਜਿਹੜੀ ਕਮੇਟੀ ਹੈ ਇੰਤਜ਼ਾਮੀਆ ਕਮੇਟੀ ਵੱਡੀ ਮਸਜਦ ਵੱਡੀ ਜਮਾ ਮਸਜਦ ਦਾ ਵਾਈਸ ਚੇਅਰਮੈਨ ਹੈ ਤਾਂ ਉਹਨੇ ਉਹਨਾਂ ਨੂੰ ਪਹਿਲਾਂ ਕਿਹਾ ਵੀ ਪਹਿਲਾਂ ਤਾਂ ਤੁਸੀਂ ਵੇਰਵੇ ਦਰਜ ਕਰਾਓ ਕੁੜੀ ਦੀ ਮੌਤ ਦੇ ਉਹਦੇ ਨਾਂ ਕੀ ਨਾਂ ਸੀ ਉਹਦਾ ਕਿੰਨੀ ਉਮਰ ਸੀ ਉਸ ਤੋਂ ਬਾਅਦ ਉਹਨੇ ਇੱਕ ਪਰਚੀ ਕੱਟੀ ਕਵਰ ਪੁੱਟਣ ਦੀ ਇਜਾਜ਼ਤ ਅਮਦ ਆਦ ਪਰਚੀ 10 ਰੁਪਏ ਦੀ ਕੱਟੀ ਕਬਰ ਪੱਟਣ ਤੋਂ ਬਾਅਦ ਉਹਨਾਂ ਨੂੰ ਕਹਿੰਦਾ ਵੀ ਦਬਾਅ ਪਾਇਆ ਉਹਨਾਂ ਤੇ ਵੀ ਤੁਸੀਂ 500 ਦੀ ਇੱਕ ਹੋਰ ਪਰਚੀ ਕਟਾਓ ਤਾਂ ਮੈਂ ਤੁਹਾਨੂੰ ਜਿਹੜੀ ਐ ਡੈਡ ਬੋਡੀ ਦਫਨਾਉਣ ਦੇਵਾਂਗਾ ਜੇਕਰ ਤੁਸੀਂ ਪਰਚੀ ਨਹੀਂ ਕਟਾਉਂਦੇ ਤਾਂ ਇਹ ਜਿਹੜੀ ਡੈਡ ਬੋਡੀ ਹੈ ਨਹੀਂ ਦਫਨਾਈ ਜਾਊਗੀ ਤਾਂ ਉਹਨੇ ਦਬਾਅ ਪਾ ਕੇ ਉਹਨਾਂ ਤੋਂ 500 ਰੁਪਏ ਦੀ ਪਰਚੀ ਕੱਟ ਕੇ ਦਿੱਤੀ ਜਿਹਦੇ ਤੇ ਸਾਡੇ ਵੱਲੋਂ ਸਮਸੂਮਸ ਦੇ ਬਿਆਨ ਤੇ ਮਕਦਮਾ ਨੰਬਰ 10 ਮਿਤੀ 21-1-25 ਅੰਡਰ ਸੈਕਸ਼ਨ 301 308 2 ਬੀ ਐਨ ਐਸ ਤਹਿਤ ਦਰਜ ਦਿਸਟ ਕੀਤਾ ਗਿਆ ਜਿਹਦੇ ਚ ਦੌਰਾਨੇ ਤਫਤੀਸ਼ ਅੱਜ ਸਾਡੇ ਵੱਲੋਂ ਮੁਹੰਮਦ ਅਸ਼ਰਫ ਖਾਨ ਪੁੱਤਰ ਮੁਹੰਮਦ ਹਨੀਫ ਖਾਨ ਵਾਸੀ ਗਲੀ ਨੰਬਰ 1 ਹਾਜੀ ਰਤਨ ਬਠੰਡਾ ਨੂੰ ਹਸਬਜਾਤਾਂ ਅਨਸਾਰ ਗ੍ਰਿਫਤਾਰ ਕੀਤਾ ਤੇ ਜਿਹਨੂੰ ਅਸੀਂ ਬਾਂਦਾਵਾਲਾ ਥਾਣਾ ਕਿਤਵਾਲੀ ਕੀਤਾ ਜਿਹਨੂੰ ਕੱਲ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇ ਸਰੇ ਭੇ ਜਿਹੜਾ ਕਿੰਨਾ ਤਾਂ ਜਿਹੜਾ ਜਿਸ ਤਰ੍ਹਾਂ 500 ਦੇ ਉੱਤੇ ਸੀ ਇਹ ਨਹੀਂ ਸਕੇ ਇਹਦੇ ਚ ਜਿਹੜੀ ਮੁਸਲਮ ਧਰਮ ਦੇ ਮੁਤਾਬਕ ਕੋਈ ਵੀ ਕਬਰਸਤਾਨ ਨੂੰ ਲੋਕ ਨਹੀਂ ਲਗਾਇਆ ਜਾ ਸਕਦਾ ਅਤੇ ਨਾ ਹੀ ਕਿਸੇ ਕਿਸਮ ਦੀ ਕੋਈ ਫੀਸ ਲਈ ਜਾ ਸਕਦੀ ਯਾਰ ਕੰਪਲੀਟ ਠੱਗਲੇ ਇਹ ਜਿਹੜਾ ਹੈਗਾ ਦਬਾਅ ਪਾ ਕੇ ਪੈਸੇ ਲੈਣੇ ਪਾਗੇ ਹੋਰ ਵੀ ਪਤਾ ਲੱਗ ਸਕਿਆ ਇਸ ਤੋਂ ਪਹਿਲਾਂ ਹੀ ਫਸੂਲੀਆਂ ਕੀਤੀਆਂ ਨੇ ਇਸ ਤਰ੍ਹਾਂ ਇਸ ਤੋਂ ਪਹਿਲਾਂ ਕੋਈ ਸਾਡੇ ਕੋਲੇ ਕੰਪਲੇਂਟ ਨਹੀਂ ਆਈ ਫਿਰ ਵੀ ਜੇਕਰ ਕੋਈ ਪਰਤਾਲ ਚਾਹੁੰਦਾ ਤਾਂ ਬਣਦੀ ਕਾਨੂੰਨੀ ਕਾਰਵਾਈਆਂ ਮਿਲ ਜਾਂਦੀਆਂ ਹੋਊਗੀ ਇਹ ਖਾਲੇ ਤੁਸੀਂ ਦੱਸਦੇ ਚੇਅਰਮੈਨ ਸੀ ਇਹ ਵਾਈਸ ਚੇਅਰਮੈਨ ਕਾ ਦਾ ਚੇਅਰਮੈਨ ਅ ਵੱਡੀ ਜਾਮਾ ਮਸਜਿਦ ਇੰਤਜ਼ਾਮੀਆਂ ਕਮੇਟੀ ਹੈ ਕੋਈ ਉਹਨਾਂ ਦਾ ਇਹ ਵਾਈਸ ਚੇਅਰਮੈਨ ਹੈ ਚੇਅਰਮੈਨ ਦਾ ਫਾਦਰ ਹੈ ਮੁਹੰਮਦ ਹਨੀਫ ਖਾਨ ਹੋਰ ਵੀ ਲੋਕ ਸ਼ਾਮਲ ਹੋ ਸਕਦੇ ਜੇਕਰ ਅ ਦਰਾਨੇ ਤਪਤੀਸ਼ ਜੇਕਰ ਕੋਈ ਹੋਰ ਕਿਸਦਾ ਨਾਮ ਵੀ ਆਏ ਅੱਗੇ ਆਉਂਦਾ ਤਬਾਣ ਦੀ ਕਾਰਵਾਈ ਅਮਲ ਚ ਲੰਦੀ ਜਾਵੇਗੀ ਮੈਂ ਨਗਿੰਨਾ ਬੇਗਮ ਇੱਥੇ ਦੀ ਸਮਾਜ ਸੇਵਿਕਾ ਬਠਿੰਡਾ ਤੋਂ ਮੁਸਲਿਮ ਕਮੇਟੀ ਦੀ ਚੇਅਰਪਰਸਨ ਹਾਂਜੀ ਇਹ ਜਿਹੜਾ ਮਾਮਲਾ ਅਸ਼ਰਫ ਮੁਹੰਮਦ ਤੇ ਦਰਜ ਹੋਇਆ ਹੈ ਪਰਚਾ ਦਰਜ ਹੋਇਆ ਹੈ ਇਹ ਇੱਕ ਲੜਕੀ ਸੀ 4 ਦਿਨਾਂ ਦੀ ਬੁਨਿਆਨਾ ਮੰਡੀ ਉਹਦਾ ਘਰ ਹੈ ਸ਼ਮਸੂ ਭਾਈ ਹੈ ਉਹਨਾਂ ਦੀ ਬੇਟੀ 4 ਦਿਨਾਂ ਦੀ ਸੀ ਉਹਨੂੰ ਦਫਨਾਉਣ ਵਾਸਤੇ ਇਹ ਬਾਬਾ ਹਜਰਤਨ ਦਰਗਾਹ ਤੇ ਗਿਆ ਕਬਰਸਤਾਨ ਆਪਣੀ ਬੱਚੀ ਨੂੰ ਲੈ ਕੇ ਦਫਨਾਉਣ ਵਾਸਤੇ ਉੱਥੇ ਇੱਕ ਜਿਹੜਾ ਕਿ ਇਹ ਸ਼ਰਾਰਤੀ ਅੰਸਰ ਅਸ਼ਰਫ ਇਹ ਆਪਣੇ ਆਪ ਨੂੰ ਉੱਥੇ ਦਾ ਪ੍ਰਧਾਨ ਕਹਿੰਦਾ ਥਾ ਤੇ ਉੱਥੇ ਦਾ ਮਾਲਕ ਮਾਲਕ ਬਣਨ ਦੀ ਇਹਨੇ ਹੋ ਦਾਵਾ ਕੀਤਾ ਕਿ ਮੈਂ ਇੱਥੇ ਦਾ ਮਾਲਿਕ ਆ ਮੈਂ ਹੈੱਡ ਆ ਉੱਥੇ ਕਾਫੀ ਇਹਨੇ ਗੁੰਡਾਗਰਦੀ ਦਿਖਾਈ ਉਹਨੇ ਅੱਗੇ ਉਹਨੂੰ ਕਹਿਣ ਲੱਗਿਆ ਵੀ ਪਹਿਲਾਂ ਪਰਚੀ ਕਟਾ 500 ਰੁਪਏ ਦੀ ਫਿਰ ਅਸੀਂ ਜਨਾ ਜਾਂ ਦਫਨਾਉਣ ਦਵਾਂਗੇ ਜੋੜਾ ਕਿ ਸਾਡੇ ਸ਼ਹਿਰੀਚ ਨਹੀਂ ਹੈਗਾ ਸਾਡੇ ਸ਼ਹਿਰੀਅਤ ਮੁਤਾਬਿਕ ਉਹ ਨਹੀਂ ਚੱਲਿਆ ਉਹਨੇ ਸਾਡੇ ਧਰਮ ਦੀਆਂ ਉਹ ਉਲੰਘਣਾ ਵੀ ਕੀਤੀਆਂ ਨਾ ਗੈਰ ਕਾਨੂੰਨੀ ਪਾਸੰ ਦਿੱਤਾ ਗੁੰਡਾਗਰਦੀ ਦਿਖਾਈ ਉਹਨੂੰ ਕਹਿੰਦਾ ਵੀ ਧੱਕੇ ਨਾਲ ਗੁੰਡਾਗਰਦੀ ਗੁੰਡਾ ਜੀ ਮੈਂ ਗੁੰਡਾ ਟੈਕਸ ਨਹੀਂ ਉਸ ਤਰ੍ਹਾਂ ਦਿਖਾਇਆ ਕਹਿੰਦਾ ਵੀ ਪਹਿਲਾਂ ਤੂੰ 500 ਰੁਪਏ ਦੇ ਫਿਰ ਮੈਂ ਜਨਾਜ਼ਾ ਦਫਨਾਣ ਦਊਂਗਾ ਤੇ ਉਸ ਤੋਂ ਬਾਅਦ ਉਹ ਸ਼ਮਸੂ ਉਹ ਸਾਡੇ ਭਾਈਚਾਰੇ ਕੋਲ ਆਪਣੀ ਸ਼ਿਕਾਇਤ ਲੈ ਕੇ ਆਇਆ ਵੀ ਆਹ ਕੁਝ ਹੋਇਆ ਤੇ ਅਸੀਂ ਜਿੰਨੇ ਵੀ ਸਾਡੇ ਮੌਤਵਾਰ تھے ਮਲੇ ਕੋਲੇ ਤੋਂ ਸਾਡੇ ਸਿਖਨ ਮੁਸਲਿਮ ਫਾਉਂਡੇਸ਼ਨ ਸੁਸਾਇਟੀ ਦੇ ਭਾਈ ਜਨ ਮਬੀਨ ਖਾਨ ਉੱਥੇ ਦੇ ਅਸੀਂ ਰਿਪੋਰਟ ਭਜਾਈ ਸਾਹੀ ਇਮਾਮਤੱਕ ਰਿਪੋਰਟ ਦਿੱਤੀ ਇਹਦੇ ਇੱਥੇ ਦੀ ਜਿਹੜੇ ਸਾਡੇ ਡੀਸੀ ਸਾਹਿਬ ਐ ਸ਼ੌਕਤ احمد ਜੀ ਉਹਨਾਂ ਨੂੰ ਰੇਟਿੰਗ ਚ ਅਸੀਂ ਦਿੱਤਾ ਵੀ ਇਹ ਨੇ ਗੈਰ ਕਾਨੂੰਨੀ ਕੰਮ ਕੀਤਾ ਉਹਨੂੰ ਡਰਾਇਆ ਧਮਕਾਇਆ ਪਰਚੀ ਕੱਟੀ ਠੀਕ ਹੈ ਨਾ ਤਾਂ ਉਹਨੇ ਜਨਾਜ਼ਾ ਧਪਾਇਆ ਉਹ ਤਾਂ ਪੈਸੇ ਬਸੂਲੇ ਨੇ ਗੁੰਡਾਗਰਦੀ ਧੱਕਾशाही ਜੋ ਕਿ ਬਹੁਤ ਗਲਤ ਹੋਇਆ ਠੀਕ ਹੈ ਨਾ ਜਿੰਨੇ ਵੀ ਸਾਡੇ ਮੌਤਵਾਰਥੀ ਇਮਾਮ ਮੁਫਤੀ ਸਾਡੀ ਟੀਮ ਮੁਸਲਮ ਬਠਿੰਡੇ ਦਾ ਸਾਡਾ ਭਾਈਚਾਰਾ ਅਸੀਂ ਸਾਰੇ ਇਕੱਠੇ ਹੋ ਕੇ ਐਸਐਸਪੀ ਨੂੰ ਲਿਖਤ ਦਿੱਤੀ ਐਪਲੀਕੇਸ਼ਨ ਡੀਸੀ ਸਾਹਿਬ ਨੂੰ ਤਾਂ ਸੋ ਅੱਜ ਅਸੀਂ ਸਮੂਹ ਭਾਈਚਾਰਾ ਬਠਿੰਡ ਦਾ ਮੁਸਲਮਾਨ ਵੀ ਭਾਈਚਾਰਾ ਅਸੀਂ ਇੱਥੇ ਦੇ ਜਿਹੜੇ ਸਾਡੇ ਡੀਸੀ ਸਾਹਿਬ ਐ ਸ਼ੌਕਤ احمد ਜੀ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆਂ ਸਾਡੇ ਐਸਐਸਪੀ ਮਾਨਯੋਗ ਬਠਿੰਡਾ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆਂ ਤੇ ਜਿਨ੍ਹਾਂ ਨੇ ਇਹ ਇਨਸਾਫ ਦਲਵਾਇਆ ਇਹ ਅਸੀਂ ਆਪਣੇ ਸਿਵਲ ਹਸਪੀਟਲ ਦੇ ਚੌਕੀ ਇੰਚਾਰਜਾ ਧਰਮਾ ਜੀ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਆਂ ਐਡੀਐਸਪੀ ਸਾਹਿਬ ਦਾ ਵੀ ਐਸਐਚਓ ਕਤਵਾਲੀ ਸਾਰੇ ਪ੍ਰਸ਼ਾਸਨ ਦਾ ਅਸੀਂ ਧੰਨਵਾਦ ਕਰਦੇ ਆਂ ਜਿਹੜਾ ਸਾਨੂੰ ਇਨਸਾਫ ਮਿਲਿਆ ਇਹਦੇ ਮਤਲਬ ਕਿ ਇਹਦੀ ਗੁੰਡਾਗਰਦੀ ਖਤਮ ਹੋਈ ਅਸੀਂ ਇਹੀ ਇਨਸਾਫ ਦੀ ਅੱਗੇ ਹੋਰ ਮੰਗ ਕਰਦੇ ਆਂ ਮਾਨਯੋਗ ਅਦਾਲਤ ਜੀ ਵੀ ਇਹਨੂੰ ਅਸ਼ਰਫ ਖਾਨ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਇਹਦੀ ਜ਼ਮਾਨਤ ਰੱਦ ਕੀਤੀ ਜਾਵੇ